ਇਸ ਬੰਦੇ ਨੇ ਸਾਰੀ ਜ਼ਿੰਦਗੀ ਇਸ ਨਗਰ 'ਚ ਹੀ ਕੱਢੀ ਆ। ਮਾਂ ਪਿਓ ਸੀਗੇ, ਮਜ਼ਦੂਰ ਪਰਿਵਾਰ ਆ, ਮਾਂ ਪਿਓ ਮਰ ਗਏ, ਭੈਣ ਸੀ ਇੱਕ, ਉਹ ਵਿਆਹੀ ਹੋਈ ਆ, ਉਹ ਆਪਦੇ ਘਰੇ ਚਲੇ ਗਈ, ਉਹਨੇ ਮੁੜ ਕੇ ਨਹੀਂ ਪਿੱਛੇ ਭੌਂ ਕੇ ਦੇਖਿਆ।
ਘਰ ਪਰਿਵਾਰ ਹੈ ਨਹੀਂ ਗਾ ਇਹਦਾ। ਅੱਜ ਵੀ ਹੁਣ ਉਮੀਦ ਹੁਣ ਲੱਭਿਆ ਸਾਨੂੰ ਇਹ, ਤੇ ਜੇ ਹੋ ਸਕਦੀ ਤਾਂ ਹੈਲਪ ਕਰਿਓ ਭਾਜੀ।
ਸ਼ੂਗਰ ਦੇ ਨਾਲ ਨਾਲ ਪਿੱਛੇ ਇਹਦੇ ਇੱਕ ਫੋੜਾ ਹੋ ਗਿਆ ਧੌਣ ਤੇ, ਉਹਦੇ ਵਿੱਚ ਇਹਦੇ ਕੀੜੇ ਪਏ ਹੋਏ ਪਿੱਛੇ ਧੌਣ ਤੇ, ਐਡਾ ਵੱਡਾ ਗੁੱਛਾ ਕੀੜਿਆਂ ਦਾ ਇੱਥੇ ਧੌਣ ਦੇ ਉੱਤੇ ਘੁੰਮ ਰਿਹਾ, ਕਿਉਂਕਿ ਸਪਾਈਨਲ ਇੰਜਰੀ ਹੈ ਤੇ ਨਾਲ ਸਪਾਈਨ ਆ ਸਾਡੀ, ਹੈ ਨਾ, ਰੀੜ੍ਹ ਦੀ ਹੱਡੀ ਆ, ਤੇ ਜੇ ਉਹਦੇ 'ਚ ਕੋਈ ਇੰਜਰੀ ਹੋ ਗਈ ਜਾਂ ਉਹਦੇ ਕੋਈ ਦਿੱਕਤ ਆ ਗਈ ਕੋਈ ਨਸ ਨੂੰ, ਤਾਂ ਬੰਦੇ ਦਾ ਪੂਰਾ ਬਾਡੀ, ਪੂਰਾ ਸਰੀਰ ਪੈਰਾਲਾਈਜ਼ ਹੋ ਜਾਂਦਾ। ਉਸ ਘਰ 'ਚ ਜੰਮਿਆ ਸੀ ਜਿੱਥੇ ਸਾਰੇ ਰਿਸ਼ਤੇ ਸੀਗੇ, ਇਹਦੇ ਵੀ ਤਾਂ ਨਾਨਕੇ ਹੋਣਗੇ ਕਿਤੇ, ਇਹਦੀਆਂ ਵੀ ਮਾਮੇ ਮਾਸੀਆਂ ਹੋਣਗੇ ਕਿਤੇ, ਪਰ ਕੋਈ ਨਹੀਂ ਪੁੱਛਦਾ ਭੈਣ। ਹੁਣ ਇਹ ਬੰਦਾ ਨਰਕ ਕੱਟ ਰਿਹਾ ਇਸ ਟਾਈਮ ਵਿਚਾਰਾ। ਪਿੰਡ ਵਾਲੇ ਨੋ ਡਾਊਟ ਰੋਟੀ ਪਾਣੀ ਵੀ ਦਿੰਦੇ ਆ, ਲੀੜਾ ਕੱਪੜਾ ਵੀ ਦਿੰਦੇ ਆ, ਜਿਹਦੇ ਕਰਕੇ ਤਾਂ ਹੀ ਜਿਉਂਦਾ ਇਹ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਵੀਰ ਦੇ ਕੋਲੋਂ। ਧੰਨਵਾਦ ਆ ਵੀ ਵੀਰ ਹੁਣਾਂ ਨੇ ਫੇਰ ਵੀ ਰਲ ਕੇ ਇਹਦੀ ਸੇਵਾ ਕਰਦੇ ਰਹੇ।
ਭਾਜੀ ਆਹ ਆ ਬੰਦਾ, ਉਹ ਲੱਖਾ ਆ ਇਹਦਾ ਨਾਮ। ਇਹ ਦਰਵੇਸ਼ ਪਿੰਡ 'ਚ ਬਚਪਨ ਤੋਂ ਹੀ ਇੱਥੇ ਰਹਿ ਰਿਹਾ ਭਾਜੀ, ਤੇ ਪਿੰਡ ਵਾਲਿਆਂ ਤੋਂ ਹੀ ਜਿੱਥੋਂ ਦਿਲ ਕਰਦਾ ਰੋਟੀ ਖਾ ਲਈ ਜਾਂ ਕਿੱਦਾਂ, ਮਸਤ ਮੌਲਾ ਟਾਈਪ ਬੰਦਾ ਆ ਇਹ। ਤੇ ਭਾਜੀ ਇਹਦਾ ਹੁਣ ਕੰਡੀਸ਼ਨ ਇਹ ਆ ਕਿ ਪਿੰਡ ਵਾਲਿਆਂ ਨੇ ਜੀ ਕਦੇ ਕਿਤੋਂ ਰੋਟੀ ਖਾ ਲਈ, ਕਦੇ ਕਿਤੋਂ ਖਾ ਲਈ। ਤੇ ਹੁਣ ਭਾਜੀ ਚੱਕਰ ਇਹ ਆ ਕਿ ਹੁਣ ਇਹਦੇ ਥੋੜ੍ਹੇ ਜਿਹੇ ਉਹ ਪੈ ਗਏ ਆ, ਇਹ ਜ਼ਖਮ ਹੋਣ ਕਰਕੇ ਧੌਣ ਦੇ ਪਿੱਛੇ ਕੀੜੇ, ਤੇ ਜਿਹਦੇ ਕਰਕੇ ਹੁਣ ਇਹਦੀ ਕੰਡੀਸ਼ਨ ਬਹੁਤ ਜ਼ਿਆਦਾ ਬੁਰੀ ਆ। ਤੇ ਆ ਦਰਵੇਸ਼ ਪਿੰਡ ਦਾ ਇਹ ਅੱਡਾ ਆ ਭਾਜੀ। ਤੇ ਭਾਜੀ ਬੇਨਤੀ ਇਹ ਆ ਕਿ ਜਿੱਦਾਂ ਵੀ ਹੋ ਸਕਦਾ ਆ ਵੀ ਇਹਨੂੰ ਛੇਤੀ ਤੋਂ ਇਹਨੂੰ ਇੱਥੋਂ ਜੇ ਹੋ ਸਕਦਾ ਤਾਂ ਇਹਨੂੰ ਭਾਈ ਜ਼ਰੂਰ ਇਹਦਾ ਛੇਤੀ ਤੋਂ ਛੇਤੀ ਦਾ ਠੀਕ ਕਰਾਓ। ਆ ਮੇਰੀ ਸ਼ਾਪ ਆ, ਤੇ ਆਪ ਜੀ ਅੱਗੇ ਬੇਨਤੀ ਆ। ਤੇ ਇਹਦਾ ਇੱਥੇ ਵਾਲੀ ਵਾਰਸ ਕੋਈ ਨਹੀਂ ਆ, ਤੇ ਆਪ ਜੀ ਅੱਗੇ ਕਿਰਪਾ ਹੀ ਆ ਕਿ ਇਹਨੂੰ ਜ਼ਰੂਰ ਇੱਥੋਂ ਭਾਜੀ ਇਹਨੂੰ ਲੈ ਜਾਓ, ਇਹ ਲਿਆ ਕੇ ਤਾਂ ਇਹਦਾ ਜੇ ਹੋ ਸਕਦਾ ਭਾਈ ਜ਼ਰੂਰ ਠੀਕ ਕਰਾਓ ਇਹਨੂੰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਸੀਂ ਜਲੰਧਰ ਜ਼ਿਲ੍ਹੇ ਦਾ ਪਿੰਡ ਕਪੂਰਥਲੇ ਜ਼ਿਲ੍ਹੇ ਦਾ ਦਰਵੇਸ਼ ਪਿੰਡ, ਬਿਲਕੁਲ ਫਗਵਾੜੇ ਸ਼ਹਿਰ ਦੀਆਂ ਜੜ੍ਹਾਂ 'ਚ ਪੈਂਦਾ, ਉੱਥੇ ਖੜੇ ਆ। ਦਰਵੇਸ਼ ਪਿੰਡ, ਇੱਕ ਦਰਵੇਸ਼ ਬੰਦਾ ਇਸੇ ਪਿੰਡ ਦੇ ਵਸਿੰਦਾ ਵਾ। ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਵੀ ਖੜੇ ਨੇ ਸਾਡੇ ਕੋਲੇ। ਇਸ ਬੰਦੇ ਨੇ ਸਾਰੀ ਜ਼ਿੰਦਗੀ ਇਸ ਨਗਰ 'ਚ ਹੀ ਕੱਢੀ ਆ। ਮਾਂ ਪਿਓ ਸੀਗੇ, ਮਜ਼ਦੂਰ ਪਰਿਵਾਰ ਆ, ਮਾਂ ਪਿਓ ਮਰ ਗਏ, ਭੈਣ ਸੀ ਇੱਕ, ਉਹ ਵਿਆਹੀ ਹੋਈ ਆ, ਉਹ ਆਪਦੇ ਘਰੇ ਚਲੇ ਗਈ, ਉਹਨੇ ਮੁੜ ਕੇ ਨਹੀਂ ਪਿੱਛੇ ਭੌਂ ਕੇ ਦੇਖਿਆ।
ਤੇ ਇਹਦਾ ਇੱਥੇ ਘਰ ਸੀ ਕਹਿੰਦੇ ਪਿੰਡ 'ਚ, ਉਹ ਵੀ ਪੱਚੀ ਤੀਹ ਹਜ਼ਾਰ ਰੁਪਏ ਦਾ ਉਸ ਟਾਈਮ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਵਿਕ ਗਿਆ। ਤੇ ਉਹ ਵੀ ਪੈਸੇ ਦੱਸਦੇ ਆ ਪਿੰਡ 'ਚ ਕਿਸੇ ਦੇ ਘਰੇ ਕਿਸੇ ਕੋਲੇ ਪਏ ਆ, ਉਹ ਜਾਂ ਉਹ ਬੰਦਾ ਜਾਣਦਾ, ਉਹ ਰੱਬ ਜਾਣਦਾ ਵੀ ਉਹ ਕਿੱਥੇ ਆ ਜਾਂ ਕੀ ਆ, ਉਹ ਕਿਵੇਂ ਆ। ਪਰ ਹੁਣ ਇਹ ਬੰਦਾ ਨਰਕ ਕੱਟ ਰਿਹਾ ਇਸ ਟਾਈਮ ਵਿਚਾਰਾ। ਪਿੰਡ ਵਾਲੇ ਨੋ ਡਾਊਟ ਰੋਟੀ ਪਾਣੀ ਵੀ ਦਿੰਦੇ ਆ, ਲੀੜਾ ਕੱਪੜਾ ਵੀ ਦਿੰਦੇ ਆ, ਜਿਹਦੇ ਕਰਕੇ ਤਾਂ ਹੀ ਜਿਉਂਦਾ ਇਹ। ਤੇ ਡਾਕਟਰ ਸਾਹਿਬ ਖੜੇ ਨੇ ਕੋਲੇ ਇੱਥੇ, ਡਾਕਟਰ ਸਾਹਿਬ ਇਹਦੇ ਪੱਟੀ ਵਗੈਰਾ ਵੀ ਕਰ ਦਿੰਦੇ। ਇਹਨੂੰ ਸ਼ੂਗਰ ਹੋ ਗਿਆ, ਸ਼ੂਗਰ ਦੇ ਨਾਲ ਨਾਲ ਪਿੱਛੇ ਇਹਦੇ ਇੱਕ ਫੋੜਾ ਹੋ ਗਿਆ ਧੌਣ ਤੇ। ਹੁਣ ਤੁਹਾਨੂੰ ਅਸੀਂ ਜ਼ਖਮ ਤਾਂ ਦਿਖਾ ਨਹੀਂ ਸਕਦੇ, ਪਰ ਧੰਨਵਾਦ ਡਾਕਟਰ ਸਾਹਿਬ ਦਾ, ਇਹਨਾਂ ਨੇ ਪੱਟੀ ਕੀਤੀ ਹੋਈ ਆ। ਤੇ ਜਿਹੜੀ ਸਾਨੂੰ ਪਬਲਿਕ ਵੀਡੀਓ ਆਈ ਆ ਉਹ ਵੀ ਅਸੀਂ ਮੂਹਰੇ ਲਾਈ ਆ, ਤੁਸੀਂ ਦੇਖੋ ਉਹਦੇ ਵਿੱਚ ਇਹਦੇ ਕੀੜੇ ਪਏ ਹੋਏ ਪਿੱਛੇ ਧੌਣ ਤੇ, ਐਡਾ ਵੱਡਾ ਗੁੱਛਾ ਕੀੜਿਆਂ ਦਾ ਇੱਥੇ ਧੌਣ ਦੇ ਉੱਤੇ ਘੁੰਮ ਰਿਹਾ। ਤੇ ਉਸ ਵੀਡੀਓ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਵੀ ਆਇਆ ਵੀ ਵੀਰੇ ਦੀ ਹਾਲਤ ਬਹੁਤ ਵਿਗੜ ਜਾਣੀ, ਕਿਉਂਕਿ ਜਿਹੜੀ ਇਸ ਜਗ੍ਹਾ ਤੇ ਕੀੜੇ ਪੈ ਜਾਣੇ ਧੌਣ 'ਚ ਪਿੱਛੇ, ਕਿਉਂਕਿ ਸਪਾਈਨਲ ਇੰਜਰੀ ਹੈ ਤੇ ਨਾਲ ਸਪਾਈਨ ਹੈ ਸਾਡੀ, ਹੈ ਨਾ, ਰੀੜ੍ਹ ਦੀ ਹੱਡੀ ਆ। ਤੇ ਜੇ ਉਹਦੇ 'ਚ ਕੋਈ ਇੰਜਰੀ ਹੋ ਗਈ ਜਾਂ ਉਹਦੇ ਕੋਈ ਦਿੱਕਤ ਆ ਗਈ ਕੋਈ ਨਸ ਨੂੰ, ਤਾਂ ਬੰਦੇ ਦਾ ਪੂਰਾ ਬਾਡੀ, ਪੂਰਾ ਸਰੀਰ ਪੈਰਾਲਾਈਜ਼ ਹੋ ਜਾਂਦਾ। ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਹਾਂ ਅਸੀਂ, ਵੱਡਾ ਹਿੱਸਾ ਪੰਜਾਬ ਦਾ ਪਾਣੀ ਨਾਲ ਭਰਿਆ ਪਿਆ। ਅਸੀਂ ਬਹੁਤ ਵੱਡੇ ਲੈਵਲ ਤੇ ਸਾਡੇ ਭੈਣ ਭਰਾ ਉੱਥੇ ਸੇਵਾ ਕਰ ਰਹੇ ਆ, ਰਾਸ਼ਨ ਦੀ, ਦਵਾਈਆਂ ਦੀ, ਸਾਰੇ ਤਰ੍ਹਾਂ ਦੀ। ਤੇ ਇੱਥੇ ਇੱਕ ਇਸ ਗੱਲ ਦੀ ਬੜੀ ਸਾਨੂੰ ਚੰਗੀ ਲੱਗੀ, ਸਕੂਨ ਮਿਲਿਆ ਵੀ ਇਸ ਬੰਦੇ ਦੀ ਜੇ ਹਾਲਤ ਵਿਗੜੀ, ਜੇ ਇਹਦੇ ਕੀੜੇ ਪੈ ਵੀ ਗਏ, ਚਲੋ ਇਹ ਠੀਕ ਨਹੀਂ, ਸਿੱਧਾ ਬੰਦਾ, ਇਹਨੂੰ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ ਨਾ ਚੰਗੇ ਦਾ ਨਾ ਮਾੜੇ ਦਾ, ਨਾ ਚੜ੍ਹੀ ਦਾ ਨਾ ਲੱਥੀ ਦਾ। ਇਹ ਤਾਂ ਜਿੱਥੇ ਰਾਤ ਹੋ ਗਈ ਉੱਥੇ ਸੌ ਜਾਣਾ, ਘਰ-ਬਾਰ ਵੀ ਹੈ ਨਹੀਂ, ਸਿਰ ਤੇ ਛੱਤ ਕੋਈ ਨਹੀਂ, ਤੇ ਜਿਹਨੇ ਕਹਿਤਾ ਉਹਦੇ ਨਾਲ ਹੀ ਤੁਰ ਪੈਣਾ। ਤੇ ਕੰਮ ਨੂੰ ਕਾਮਾ ਵੀ ਬੜਾ, ਕਾਮਾ ਵੀ ਜਿਹਦੇ ਨਾਲ ਚਲਿਆ ਗਿਆ ਉਹਦੇ ਨਾਲ ਕੰਮ ਵੀ ਕਰਾਉਣਾ, ਤੇ ਪੈਸੇ ਦਾ ਕੋਈ ਲਾਲਚ ਨਹੀਂ। ਇੱਥੇ ਇੱਕ ਸਾਂਝੀ ਜਗ੍ਹਾ ਵਾ, ਪੀਰਾਂ ਦੀ ਜਗ੍ਹਾ, ਉੱਥੇ ਰਹਿਣ ਲੱਗ ਜਾਂਦਾ, ਉੱਥੇ ਜਾ ਕੇ ਰੋਟੀ ਪਾਣੀ ਖਾ ਲੈਂਦਾ, ਉੱਥੇ ਸੌ ਜਾਂਦਾ। ਹੁਣ ਕੁਛ ਦਿਨਾਂ ਤੋਂ ਇਹਨੇ ਪੱਟੀ ਨਹੀਂ ਸੀ ਕਰਾਈ, ਜਿਹਦੇ ਕਰਕੇ ਕੀੜੇ ਪੈ ਗਏ ਸੀ। ਗੱਲ ਆਪਾਂ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਦੇਖੋ ਆਪਾਂ ਦਾਨੀ ਵੀ ਬਹੁਤ ਆ, ਆਪਣੇ ਤੇ ਮੁਸੀਬਤਾਂ ਵੀ ਆਉਂਦੀਆਂ, ਆਪਾਂ ਲੜਦੇ ਵੀ ਆ ਸਾਰੇ ਇਕੱਠੇ ਹੋ ਕੇ। ਅੱਗੇ ਪੰਜਾਬ ਦੇ ਵਿੱਚ ਨਾ ਜੇ ਕੋਈ ਇਸ ਤਰ੍ਹਾਂ ਦਾ ਸਿੱਧਾ ਪੱਧਰਾ ਬੰਦਾ ਹੁੰਦਾ ਸੀ ਨਾ, ਤੇ ਉਹਨੂੰ ਲੋਕ ਮਤਲਬ ਆਪਣੇ ਕਰਮ ਚੰਗੇ ਸਮਝਦੇ ਹੁੰਦੇ ਸੀ ਵੀ ਜੇ ਉਹ ਸਾਡੇ ਘਰੇ ਰੋਟੀ ਖਾ ਗਿਆ ਆ ਕੇ ਜਾਂ ਸਾਡੇ ਨਾਲ ਦੋ ਬੋਲ ਬੋਲ ਲਏ, ਉਹ ਲਾਖਿਆ ਕਿਵੇਂ ਆ, ਲਾਖਿਆ ਕੀ ਹਾਲ ਆ, ਯਾਨੀ ਕਿ ਇੱਕ ਸਾਂਝਾ ਹੁੰਦਾ ਸੀ ਸਾਰੇ ਪਿੰਡ ਦਾ ਬੰਦਾ। ਸਾਰਾ ਪਿੰਡ ਹੀ ਉਹਨੂੰ ਤਿਉ ਕਰਦਾ, ਪ੍ਰੇਮ ਕਰਦਾ ਸੀ, ਤੇ ਜੋ ਕਿ ਲਾਖੇ ਨਾਲ ਵੀ ਹੋ ਰਿਹਾ ਸੀ। ਪਰ ਅੱਗੇ ਇੱਕ ਉਹਦਾ ਆਪਦਾ ਘਰ ਹੁੰਦਾ ਸੀ, ਇੱਕ ਉਹਦੀ ਛੱਤ ਹੁੰਦੀ ਸੀ ਆਪਦੀ। ਉਹ ਰਾਤ ਨੂੰ ਜਿਵੇਂ ਮਰਜ਼ੀ ਦਿਨੇ ਸਾਰੇ ਪਿੰਡ 'ਚ ਘੁੰਮਦਾ ਫਿਰਦਾ ਸੀ। ਸਾਡੇ ਪਿੰਡ ਵੀ ਹੁੰਦਾ ਸੀ ਇੱਕ, ਉਹਨੇ ਵੀ ਸਾਰੇ ਪਿੰਡ 'ਚ ਘੁੰਮੀ ਜਾਣਾ ਤੇ ਸ਼ਾਮ ਨੂੰ ਘਰੇ, ਉਹਨੂੰ ਸੇਵਕ ਕਹਿੰਦੇ, ਸੇਵਕ ਸੀ ਉਹਦਾ ਨਾਂ। ਪਰ ਅੱਜ ਇਹਨਾਂ ਲੋਕਾਂ ਦੇ ਸਿਰਾਂ ਤੋਂ ਛੱਤ ਵੀ ਖੋਹੀ ਗਈ ਆ, ਕਿਉਂਕਿ ਅੱਜ ਦਾ ਸਮਾਂ ਕੀ ਆ, ਅੱਜ ਅਸੀਂ ਕਿਸੇ ਦੀ ਮਜਬੂਰੀ ਖਰੀਦਦੇ ਆ, ਅੱਜ ਅਸੀਂ ਕਿਸੇ ਦੀ ਤਕਲੀਫ ਨੂੰ ਖਰੀਦ ਲੈਂਦੇ ਆ। ਲਾਖਾ ਸਿੱਧਾ ਸਿੱਧਾ ਸੀ, ਸਮਝ ਹੈ ਨਹੀਂ ਸੀ, ਕਿਸੇ ਨੇ ਲਾਲਚ ਵਸ਼ ਇਹਦੇ ਸਿਰ ਦੀ ਛੱਤ ਹੀ ਲੈ ਲਈ। ਉਸ ਘਰ 'ਚ ਜੰਮਿਆ ਸੀ ਜਿੱਥੇ ਸਾਰੇ ਰਿਸ਼ਤੇ ਸੀਗੇ, ਇਹਦੇ ਵੀ ਤਾਂ ਨਾਨਕੇ ਹੋਣਗੇ ਕਿਤੇ, ਇਹਦੀਆਂ ਵੀ ਮਾਮੇ ਮਾਸੀਆਂ ਹੋਣਗੇ ਕਿਤੇ, ਪਰ ਕੋਈ ਨਹੀਂ ਪੁੱਛਦਾ ਭੈਣੋ ਭਰਾਵੋ। ਇੰਨੀ ਜ਼ਿਆਦਾ ਸਮੈਲ ਆ ਰਹੀ ਹੈ ਵੀਰ ਦੇ ਕੋਲੋਂ। ਧੰਨਵਾਦ ਆ ਵੀ ਵੀਰ ਹੁਣਾਂ ਨੇ ਫੇਰ ਵੀ ਰਲ ਕੇ ਇਹਦੀ ਸੇਵਾ ਕਰਦੇ ਰਹੇ। ਪੰਚਾਇਤ ਦੇ ਸਰਪੰਚ ਸਾਹਿਬ ਖੜੇ ਨੇ, ਕੱਪੜੇ ਵਗੈਰਾ ਵੀ ਸਾਰਾ ਪਿੰਡ ਹੀ ਦਿੰਦਾ ਵੈਸੇ ਤਾਂ। ਉਹ ਕਹਿੰਦੇ ਆ ਸ਼ਰਟ ਵੀ ਜਿਹੜੀ ਪਾਈ ਆ ਸਰਕਾਰੀ ਤੌਰ ਤੇ, ਜਿਹੜੀਆਂ ਟੀ ਸ਼ਰਟਾਂ ਵੰਡੀਆਂ ਗਈਆਂ ਸੀ ਨਸ਼ੇ ਵਿਰੁੱਧ, ਯੁੱਧ ਨਸ਼ੇ ਵਿਰੁੱਧ ਵਾਲੀ, ਉਹ ਪਾਈ ਹੋਈ ਹੈ ਬਾਈ ਦੇ। ਪਰ ਅੱਜ ਦੇ ਰਿਸ਼ਤੇ ਨਾਤੇ ਬਿਲਕੁਲ ਖਤਮ ਹੋਈ ਜਾਂਦੇ ਆ। ਸਾਡੀ ਹੱਥ ਜੋੜ ਕੇ ਬੇਨਤੀ ਆ, ਕਰਮਾਂ ਤੇ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ ਇਦਾਂ ਦੇ ਦਰਵੇਸ਼ ਬੰਦਿਆਂ ਦੀ। ਤੇ ਦਰਵੇਸ਼ ਪਿੰਡ 'ਚ ਖੜਾ ਇਹ ਦਰਵੇਸ਼ ਬੰਦਾ, ਪਰ ਇਹਦੇ ਆਪਣਿਆਂ ਨੇ ਇਹ ਤੋਂ ਮੁੱਖ ਮੋੜ ਲਿਆ। ਅੱਜ ਸਾਡੇ ਪਿੰਡਾਂ ਦੇ ਵਿੱਚ ਵੀ ਅਸੀਂ ਜਾਈਦਾ ਜਦੋਂ ਇਸ ਤਰ੍ਹਾਂ ਦੇ ਕਿਸੇ ਬੰਦੇ ਨੂੰ ਲੈਣ, ਦੇਖੋ ਸਰਪੰਚ ਸਾਹਿਬ ਵੀ ਖੜੇ ਆ, ਨਗਰ ਦੇ ਮੈਂਬਰ ਵੀ ਖੜੇ ਆ। ਹਰ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਇੰਨਾ ਕੁ ਜ਼ਿਆਦਾ ਵਿਅਸਤ ਆ, ਕੋਈ ਬੰਦਾ ਕਿਸੇ ਨੂੰ ਆਪਦੇ ਘਰੇ ਤਾਂ ਰੱਖ ਨਹੀਂ ਸਕਦਾ। ਇਹ ਤਾਂ ਹੈ ਨਹੀਂ ਵੀ ਹੁਣ ਲਾਖੇ ਨੂੰ ਕੋਈ ਆਪਦੇ ਘਰੇ ਰੱਖੂ ਤੇ ਲਾਖੇ ਦੀ ਜ਼ਿੰਦਗੀ ਦੀ ਜ਼ਿੰਮੇਵਾਰੀ ਕੋਈ ਲੈ ਲੂ। ਹਾਂ, ਕੋਈ ਰੋਟੀ ਪਾਣੀ ਦੇ ਸਕਦਾ, ਕੋਈ ਕੱਪੜੇ ਦੇ ਸਕਦਾ, ਕੋਈ ਦਵਾਈ ਲੈ ਕੇ ਦੇ ਸਕਦਾ। ਮਤਲਬ ਪਿੰਡ ਦਾ ਵਸਨੀਕ, ਸਾਰੇ ਪਿੰਡ ਦੇ ਲੋਕ ਉੱਥੇ ਮੌਜੂਦ ਹੁੰਦੇ ਆ ਜਦੋਂ ਅਸੀਂ ਲੈ ਕੇ ਆਉਂਦੇ ਆ। ਸਾਰੇ ਪਿੰਡ ਦੀ ਮਤਲਬ ਇਹੀ ਗੱਲ ਹੁੰਦੀ ਆ ਵੀ ਬਾਈ ਇਹਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਇਹਨੂੰ ਦੇਖਣ ਵਾਲਾ ਕੋਈ ਨਹੀਂ ਹੈਗਾ, ਵੀ ਇਹ ਰੁਲਦਾ ਝੱਲਿਆ ਨਹੀਂ ਜਾਂਦਾ, ਤੜਫਦਾ ਦੇਖਿਆ ਨਹੀਂ ਜਾਂਦਾ।
ਕੀੜੇ ਪੈ ਜਾਣੇ ਆਪਣੇ, ਥੋੜਾ ਜਿਹਾ ਵੀ ਇੱਥੇ ਕੋਈ ਮਾੜਾ ਮੋਟਾ ਜੀ ਵੀ ਚੜ੍ਹ ਜਾਵੇ ਨਾ ਧੌਣ ਤੇ ਆਪਣੇ, ਤੇ ਆਪਾਂ ਇੱਦਾਂ ਇੱਦਾਂ ਕਰਨ ਲੱਗ ਜਾਂਦੇ, ਇੱਕ ਮਿੰਟ 'ਚ ਝਾੜ ਦਿੰਦੇ ਹਾਂ, ਮਾੜੀ ਜਿਹੀ ਕੋਈ ਕੀੜੀ ਵੀ ਚੜ੍ਹ ਜਾਵੇ। ਤੇ ਇਹਦੇ ਇੱਥੇ ਪਿੱਠ ਤੇ ਐਡਾ ਵੱਡਾ ਮੋਰਾ, ਦੋ ਮੋਰੀਆਂ ਵਾ ਜਿਨ੍ਹਾਂ ਦੇ ਵਿੱਚ ਕੀੜੇ ਸੀ। ਇੰਨੀ ਤਕਲੀਫ ਦੇ ਵਿੱਚ ਆ, ਮੀਂਹ ਪੈ ਰਿਹਾ ਦਿਨ ਰਾਤ ਚਾਰ ਪੰਜ ਦਿਨਾਂ ਤੋਂ, ਪੰਜਾਬ ਦੇ ਹਾਲਾਤ ਸਾਰਿਆਂ ਨੂੰ ਪਤਾ ਹੀ ਆ। ਤਾਂ ਇਹ ਬੰਦਾ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਤੁਰਿਆ ਫਿਰਦਾ। ਬਾਈ ਇਹਦੇ ਚਾਚੇ ਤਾਏ ਜਾਂ ਕੋਈ ਹੋਰ ਪਿੰਡ 'ਚ ਹੋਊ ਕੋਈ ਤਾਂ
ਨਹੀਂ ਹਾਂਜੀ, ਮਰ ਗਏ।
ਸੀਗੇ, ਉਹ ਭਰਾ ਹੋਣਗੇ ਚਾਚੇ ਤਾਏ ਦੇ ਮੁੰਡੇ। ਕਿੰਨੇ ਤੇਰੇ ਡੈਡੀ ਹੁਣੀ ਕਿੰਨੇ ਭਰਾ ਸੀ? ਪੰਜ ਭਰਾ ਸੀ।
ਹਾਂ, ਮਰ ਗਏ।
ਪੰਜ ਭਰਾ ਸੀ, ਉਹਨਾਂ ਦੇ ਬੱਚੇ ਤਾਂ ਹੋਣਗੇ ਨਾ ਤੇਰੇ ਭਰਾ ਭਤੀਜੇ
ਹਾਂਜੀ। ਪਤਾ ਨਹੀਂ। ਉਹ ਤਾਂ ਹੈਗੇ ਵੀ ਹੈਗੇ ਆ।
ਵੀਰੇ ਹੁਣੀ ਹੈਗੇ ਆ? ਮਤਲਬ ਇਹ ਆਮ ਰਿਸ਼ਤੇ। ਤੇਰੇ ਨਾਨਕੇ ਕਿਹੜੇ ਪਿੰਡ ਸੀ ਲਾਖੇ?
ਉਹ ਇੱਧਰ ਆ, ਇੱਧਰ ਆ ਉਹ ਰਾਜਪੁਰ ਭਾਈਆਂ, ਰਾਜਪੁਰ ਭਾਈਆਂ।
ਕਿਹੜਾ ਪਿੰਡ? ਰਾਜਪੁਰ ਭਾਈਆਂ, ਹੁਸ਼ਿਆਰਪੁਰ ਚ ਆ। ਬਸ ਮਸਲਾ ਤਾਂ ਇੱਥੇ ਹੀ ਖੜਾ ਜੀ। ਅੱਜ ਸਾਡੇ ਵਰਗੇ
ਹੁਣ ਚਾਹ
ਕਲਯੁਗੀ ਪਾਪੀ ਚੋਰ ਉਚੱਕੇ ਸਮਾਜ ਸੇਵੀ ਬਣ ਗਿਆ, ਤੇ ਜਿਨ੍ਹਾਂ ਨੇ ਸਾਂਭਣਾ ਸੀ ਰਿਸ਼ਤੇਦਾਰ ਭੈਣ ਭਰਾ, ਉਹ ਸਭ ਮੁੱਖ ਮੋੜ ਗਿਆ। ਆਸ਼ਰਮ ਬਣੀ ਜਾਂਦੇ ਆ ਤੇ ਲੋਕ ਆਸ਼ਰਮਾਂ 'ਚ ਦਾਨ ਦੇਈ ਜਾਂਦੇ, ਆਸ਼ਰਮਾਂ ਦੀਆਂ ਬਿਲਡਿੰਗਾਂ ਵੀ ਵੱਡੀਆਂ ਬਣੀ ਜਾਂਦੀਆਂ। ਅੱਜ ਸਾਡੇ supneya da ghar ਠੀਕ ਆ ਬਾਈ, ਅੱਜ ਕਰੀਬ ਇੱਕ ਹਜ਼ਾਰ ਮੈਂਬਰ ਅਸੀਂ ਉੱਥੇ ਰਹਿੰਦੇ ਆ।
ਤੀਹ ਤੀਹ ਰੁਪਈਆ, ਤੀਹ ਸੌ ਰੁਪਈਆ ਸੀ ਮੇਰੇ ਕੋਲ, ਉਹ ਕੋਈ ਆ।
ਪਿਛਲੇ ਦਸ ਸਾਲਾਂ ਦੇ ਵਿੱਚ ਇੱਕ ਮੈਂਬਰ ਤੋਂ ਸ਼ੁਰੂ ਹੋਏ ਸੀ, ਅੱਜ ਇੱਕ ਹਜ਼ਾਰ ਦੇ ਕਰੀਬ ਬੰਦਾ ਉੱਥੇ ਰਹਿ ਰਿਹਾ। ਤੇ ਹੋ ਸਕਦਾ ਆਉਣ ਵਾਲੇ ਦਸਾਂ ਸਾਲਾਂ ਤੱਕ ਉੱਥੇ ਦਸ ਹਜ਼ਾਰ ਬੰਦੇ ਦੀ ਵੀ ਕਪੈਸਿਟੀ ਬਣ ਜਾਵੇ, ਕਿਉਂਕਿ ਲੋਕ ਦਾਨ ਕਰ ਰਹੇ ਆ ਤੇ ਬਿਲਡਿੰਗਾਂ ਬਣੀ ਜਾਂਦੀਆਂ। ਪਰ ਅਸਲ ਹੱਲ ਕੀ ਆ? ਅਸਲ ਐਸੇ ਲੋਕਾਂ ਨੂੰ ਉਹਨਾਂ ਦੇ ਆਪਣੇ ਨਹੀਂ ਸਾਂਭ ਰਹੇ, ਜਿਹੜਾ ਕੋਈ ਛੜਾ ਵਾ, ਜਿਹਨੇ ਵਿਆਹ ਨਹੀਂ ਕਰਾਇਆ ਜਾਂ ਕੋਈ ਐਸਾ ਭਗਤ ਬੰਦਾ, ਅੱਜ ਸਭ ਤੋਂ ਵੱਧ ਉਹਨਾਂ ਦੀ ਦੁਰਦਸ਼ਾ ਹੋ ਰਹੀ ਹੈ। ਤੇ ਸਾਨੂੰ ਇਹਦੇ ਬਾਰੇ ਵਿਚਾਰਨਾ ਚਾਹੀਦਾ। ਘੱਟੋ ਘੱਟ ਆਪਾਂ ਆਪਣੇ ਖੂਨ ਦੀ ਤਾਂ ਬਾਂਹ ਫੜੀਏ ਭਾਈ। ਇਹੀ ਇਹਦੇ ਕੋਲੇ ਕਿੱਲਾ ਦੋ ਕਿੱਲੇ ਜ਼ਮੀਨ ਹੁੰਦੀ ਤਾਂ ਪਤਾ ਨਹੀਂ ਮਾਮੇ ਮਾਸੀਆਂ ਵੀ ਨਿਕਲ ਆਉਣੇ ਸੀ ਸਭ। ਤੇ ਇਹੀ ਇਹਦੇ ਕੋਲੇ ਕੋਈ ਥੋੜ੍ਹੇ ਬਹੁਤੀ ਕੋਈ ਪੈਨਸ਼ਨ ਪੁਨਸ਼ਨ ਆਉਂਦੀ ਹੁੰਦੀ ਇਹਨੂੰ, ਤੇ ਤਾਂ ਵੀ ਚਾਚੇ ਤਾਏ ਦੇ ਪੁੱਤ ਵੀ ਖੜੇ ਹੋ ਜਾਣੇ ਸੀ। ਪਰ ਅਸੀਂ ਧੰਨਵਾਦ ਕਰਦੇ ਹਾਂ ਨਗਰ ਦਾ। ਦਰਵੇਸ਼ ਪਿੰਡ ਆ, ਫਗਵਾੜਾ ਤਹਿਸੀਲ ਆ, ਕਪੂਰਥਲਾ ਜ਼ਿਲ੍ਹਾ, ਬਿਲਕੁਲ ਸੜਕ ਦੇ ਉੱਤੇ ਇਹ ਪਿੰਡ ਵਸਦਾ। ਤੇ ਇਹ ਵੀਰ ਪਿਛਲੇ ਚਾਰ ਪੰਜ ਦਿਨਾਂ ਤੋਂ ਸਾਡੇ ਸੰਪਰਕ 'ਚ ਸੀਗੇ, ਪਰ ਵੀਰਾ ਪੱਟੀਆਂ ਕਰੀ ਜਾਂਦਾ ਸੀ। ਇਹਨੇ ਸਾਨੂੰ ਦੱਸਿਆ ਸੀ ਵੀ ਅਸੀਂ ਡਰੈਸਿੰਗ ਕਰਦੇ ਹਾਂ, ਕੀੜੇ ਕੱਢਤੇ ਆ। ਸਾਡਾ ਅੱਜ ਸਮਾਂ ਬਣਿਆ। ਅੱਜ ਵੀ ਹੁਣ ਆਉਣ ਤੋਂ ਪਹਿਲਾਂ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਇੱਕ ਬਾਪੂ ਨੂੰ ਚੱਕ ਕੇ ਸੰਸਥਾ ਦੇ ਛੱਡ ਕੇ ਆਏ ਆ। ਉਹਦੀ ਸਾਰੀ ਬਾਂਹ 'ਚ ਕੀੜੇ ਪਏ ਹੋਏ ਸੀ ਤੇ ਬੈਕ ਸਾਈਡ 'ਚ ਕੀੜੇ ਪਏ ਹੋਏ ਸੀ।
ਕਿਉਂਕਿ ਜਦੋਂ ਹੁਣ ਮੀਂਹ ਪੈ ਰਿਹਾ, ਲੋਕ ਘਰੋਂ ਘਰੀ ਵੜ ਗਏ, ਕੋਈ ਗੁਲਗੁਲੇ ਬਣਾ ਕੇ ਖਾਈ ਜਾਂਦਾ, ਕੋਈ ਪਕੌੜੇ। ਇਹੋ ਜਿਹੇ ਲੋਕ ਜਿਹੜੇ ਸੜਕਾਂ ਤੇ ਰਹਿ ਰਹੇ ਆ, ਉਹਨਾਂ ਦੀ ਹਾਲਤ ਹੋਰ ਬਦ ਤੋਂ ਬਦਤਰ ਹੋ ਜਾਂਦੀ ਹੈ। ਗੰਦੇ ਪਾਣੀ ਦੇ ਵਿੱਚ ਰਹਿਣਾ, ਇਹਦੇ ਵੀ ਕੀੜੇ ਇਸੇ ਕਰਕੇ ਹੀ ਪਏ ਆ। ਕਿਉਂ ਜੀ? ਮੀਂਹ ਕਰਕੇ, ਹਨਾ, ਕਿਉਂਕਿ ਪਾਣੀ ਪਈ ਗਿਆ, ਗੰਦਾ ਪਾਣੀ ਦੇ ਨਾਲ ਮੱਖੀਆਂ ਬੈਠੀ ਗਈਆਂ ਤੇ ਕੀੜੇ ਪੈ ਗਏ।
ਹਾਂਜੀ।
ਤੇ ਬਹੁਤ ਧੰਨਵਾਦ ਆ ਸਰਪੰਚ ਸਾਹਿਬ ਤੁਹਾਡਾ ਸਾਰਿਆਂ ਦਾ ਬਾਈ, ਸਾਡੇ ਜਿੰਨੇ ਵੀ ਪਤਵੰਤੇ ਸੱਜਣ ਖੜੇ ਆ, ਬਹੁਤ ਬਹੁਤ ਸ਼ੁਕਰੀਆ ਬਾਈ। ਮੁੱਖ ਮੰਤਰੀ ਕਿਵੇਂ ਆ?
ਹਾਂਜੀ, ਵਧੀਆ ਬਾਬਾ ਜੀ।
ਠੀਕ ਆ ਸਿਹਤਾਂ?
ਹਾਂਜੀ, ਸਿਹਤਾਂ ਵਧੀਆ।
ਠੀਕ ਆ, ਠੀਕ। ਲੱਖੇ ਨੂੰ ਲੈ ਕੇ ਜਾਣਾ ਆਪਾਂ ਨਾਲ ਹੁਣ।
ਹਾਂਜੀ ਹਾਂਜੀ, ਮਹਾਰਾਜ ਕਿਰਪਾ ਕਰੇ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ।
ਹੂੰ ਚਲੋ waheguru ਕਿਰਪਾ ਕਰਨ ਜੀ, ਤੰਦਰੁਸਤੀਆਂ ਬਖਸ਼ਣ। ਅਰਦਾਸ ਕਰਿਓ ਲਾਖੇ ਵੀਰੇ ਵਾਸਤੇ ਵੀ ਇਹ ਵੀਰੇ ਨੂੰ ਅਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਵਾਂਗ ਇਹਦਾ ਮਾਣ ਸਤਿਕਾਰ ਕਰ ਸਕੀਏ, ਇਹਦੀ ਸੇਵਾ ਕਰ ਸਕੀਏ ਵੀਰ। ਤੇ ਇਹ ਵੀਰਾ ਜੇ ਠੀਕ ਹੋ ਕੇ ਕੱਲ੍ਹ ਨੂੰ ਆਪਣੇ ਨਗਰ 'ਚ ਵੀ ਕੋਈ, ਪਰ ਇਹਦਾ ਕੋਈ ਆਪਣਾ ਬਾਂਹ ਫੜਨ ਵਾਲਾ ਹੋਵੇ। ਸਾਡੇ ਕੋਲੇ ਬਹੁਤ ਬੰਦੇ ਆ ਜਿਹੜੇ ਹੁਣ ਲੈ ਕੇ ਜਾਂਦੇ ਆ ਇਹ ਚੀਜ਼ਾਂ, ਕੋਈ ਛੱਡ ਜਾਂਦਾ ਵੀਰ ਥੋੜ੍ਹਾ ਠੀਕ ਹੋ ਕੇ ਫਿਰ ਉਹ ਕਹਿੰਦੇ ਅਸੀਂ ਘਰੇ ਜਾਣਾ, ਪਿੰਡ ਜਾਣਾ। ਮੰਨ ਲਓ ਪਿੰਡ ਕਿਹਦੇ ਆਸਰੇ ਛੱਡ ਕੇ ਆਈਏ? ਜਾਂ ਤਾਂ ਕੋਈ ਚਾਚੇ ਤਾਏ ਦਾ ਪੁੱਤ, ਕੋਈ ਮਾਮੇ ਮਾਸੀ ਦਾ ਹੋਵੇ ਵੀ ਚੱਲ ਮੈਂ ਲੈ ਕੇ ਜਾਣਾ ਬਾਈ, ਹੈ ਨਾ, ਮੈਂ ਧਿਆਨ ਰੱਖੂੰਗਾ। ਤੇ ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਲਾਰੇ ਲਾਈ ਜਾਈਦੇ ਆ, ਕੋਈ ਨਾ ਬਾਈ ਭੇਜਦੇ ਆ, ਰੁਕ ਜਾ, ਠੰਡ ਆ ਗਈ, ਗਰਮੀ ਆ ਗਈ, ਐਂ ਸਮਾਂ ਕੱਢੀਦਾ। ਤੇ ਲਾਖਾ ਬਾਈ ਵੀ ਸਾਡੇ ਕੋਲੇ ਉੱਥੇ ਰਹਿ ਕੇ, ਇਹਦਾ ਨਾਂ ਅਸਲ 'ਚ ਲੱਖਾ ਸਿੰਘ ਆ ਕਾਗਜ਼ਾਂ 'ਚ, ਵੋਟਰ ਕਾਰਡ ਹੈਗਾ, ਵੋਟ ਬਣੀ ਐ ਇਸ ਪਿੰਡ ਦੀ, ਆਧਾਰ ਕਾਰਡ ਨਹੀਂ ਹੈਗਾ ਇਹਦੇ ਕੋਲੇ, ਕਿਉਂਕਿ ਆਇਡੈਂਟੀਟੀ ਕੀ ਹੋਣੀ ਸੀ, ਕੋਈ ਸਿਰ ਤੇ ਛੱਤ ਹੀ ਹੈ ਨਹੀਂ। ਬਸ ਇਹ ਵੀ ਠੀਕ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ 'ਚ ਰਵੇ। ਅਰਦਾਸ ਕਰਿਓ, ਆਪਣੇ ਆਸ-ਪਾਸ ਨਿਗਾਹ ਮਾਰਿਓ, ਕੋਈ ਲਾਖਾ ਤੁਹਾਡੇ ਪਿੰਡ ਵੀ ਨਾ ਹੋਵੇ, ਤੁਹਾਡੀ ਰਿਸ਼ਤੇਦਾਰੀ 'ਚ ਵੀ ਨਾ ਹੋਵੇ ਕਿਤੇ ਕੋਈ। ਉਹਦੀ ਬਾਂਹ ਫੜੋ, ਉਹਦੀ ਮਦਦ ਕਰੋ। ਸਾਡੇ ਵਰਗੇ ਲੋਕਾਂ ਦੀ ਜਿਹੜੀ waheguru ਨੇ ਡਿਊਟੀ ਲਾਈ ਹੈ ਸੱਚੇ ਪਾਤਸ਼ਾਹ ਨੇ, ਜਿੰਨੀ ਨਿਭਾ ਸਕਦੇ ਹਾਂ ਕੋਸ਼ਿਸ਼ ਕਰ ਰਹੇ ਹਾਂ, ਲੱਗੇ ਹੋਏ ਹਾਂ, ਲੱਗੇ ਰਹਾਂਗੇ। ਬਹੁਤ ਬਹੁਤ ਵੀਰ ਜੀ ਧੰਨਵਾਦ ਸਾਰਿਆਂ ਦਾ। waheguru ਜੀ ਕਾ ਖਾਲਸਾ, waheguru ਜੀ।